ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੁਨੀਆ ਦੇ ਅਖਬਾਰਾਂ 'ਚ ਇੱਕ ਵੱਡੀ ਸੁਰਖੀ ਹੈ ਕਿ ਕਤਰ ਦੇਸ਼ ਵੱਲੋਂ ਹਿੰਦੁਸਤਾਨ ਦੇ ਅੱਠ ਨੇਵੀ ਅਫਸਰਾਂ ਨੂੰ, ਜਿਨ੍ਹਾਂ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਸੀ, ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੂੰ ਫੜਿਆ ਸੀ ਤੇ ਅੱਜ ਸੋਲਾਂ ਮਹੀਨਿਆਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀ ਲੋਅਰ ਅਦਾਲਤ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਸੀ, ਉਹ ਅੱਜ ਕੋਰਟ ਵੱਲੋਂ ਜਦੋਂ ਅੱਗੇ ਪਟੀਸ਼ਨ ਪਾਉਣ ਦਾ ਜਿੱਥੇ ਮੌਕਾ ਸੀ ਉਹਨਾਂ ਨੂੰ, ਉਸ ਨੇ ਕੋਰਟ ਨੇ ਉਹਨਾਂ ਦੀ ਫਾਂਸੀ ਦੀ ਸਜ਼ਾ ਮਾਫ ਕਰ ਦਿੱਤੀ ਹੈ। ਇਹ ਮੈਨੂੰ ਮੈਨੂੰ ਲੱਗ ਰਿਹਾ ਕਿ ਉਹ ਦੇਸ਼ ਕਤਰ ਦੀ ਜਿਹੜੀ ਜਿਹੜੀ ਜਿਹੜਾ ਦੇਸ਼ ਆ, ਸਰਕਾਰ ਹੈ ਉਹਨਾਂ ਦੀ, ਉਹਨਾਂ ਦਾ ਰਾਜਾ ਜਿਹੜੇ ਕਿ ਅਮੀਰ ਸ਼ੇਖ ਤਮੀਮ ਬਿਨ ਜਿਹੜੇ ਆ ਕਤਰ ਦੇ ਮਹਾਰਾਜੇ ਨੇ, ਉਹਨਾਂ ਦਾ ਧੰਨਵਾਦ ਕਰਨਾ ਬਣਦਾ ਕਿ ਉਹਨਾਂ ਨੇ ਸਾਡੇ ਦੇਸ਼ ਦੇ ਅੱਠ ਉਹਨਾਂ ਲੋਕਾਂ ਨੂੰ ਅੱਜ ਫਾਂਸੀ ਦੀ ਸਜ਼ਾ ਮਾਫ ਕਰ ਦਿੱਤੀ ਆ, ਜਿਹਦੇ ਵਿੱਚ ਜਿਹੜਾ ਫਾਈਨੈਂਸ਼ੀਅਲ ਟਾਈਮ ਜਿਹੜਾ ਜ਼ਿਕਰ ਕਰਦਾ ਕਿ ਉਹਨਾਂ ਤੇ ਅੱਠ ਸਾਡੇ ਜਿਹੜੇ ਨੇਵੀ ਫੌਜੀ ਆ, ਉਹਨਾਂ ਤੇ ਜਸੂਸੀ ਕਰਨ ਦਾ ਕਥਿਤ ਦੋਸ਼ ਲਾਇਆ ਗਿਆ ਸੀ। ਦੋਸ਼ ਵੀ ਬਹੁਤ ਵੱਡਾ ਸੀ ਤੇ ਇਹ ਇੱਕ ਇਸਲਾਮਿਕ ਦੇਸ਼ ਆ, ਕੱਟੜਵਾਦੀ ਦੇਸ਼ ਆ, ਉਸ ਵੱਲੋਂ ਸਾਡੇ ਦੇਸ਼ ਦੇ ਅੱਠ ਨੇਵੀ ਅਫਸਰਾਂ ਦੀ ਜਿਹੜੀ ਆ ਸਜ਼ਾ ਦੀ ਮਾਫੀ ਕੀਤੀ ਗਈ ਆ। ਬੜੀ ਚੰਗੀ ਗੱਲ ਆ। ਮੈਂ ਧੰਨਵਾਦ ਕਰਦਾ ਹਿੰਦੁਸਤਾਨ ਦੀ ਸਰਕਾਰ ਦਾ, ਨਰਿੰਦਰ ਮੋਦੀ ਜੀ ਦਾ, ਕਿ ਉਹਨਾਂ ਨੇ ਇਸ ਮੌਕੇ ਤੇ ਆਪਣੀ ਐਮਬੈਸੀ ਦੇ ਦੁਆਰਾ ਜਿਹੜੇ ਉਹ ਅੱਠ ਪਰਿਵਾਰ ਸੀ, ਉਹਨਾਂ ਦੇ ਪਰਿਵਾਰਾਂ ਦਾ ਫਿਕਰਮੰਦੀ ਕਰਦਿਆਂ ਉਹਨਾਂ ਨੇ ਇਸ ਦੇ ਬਾਰੇ ਚਾਰਾਜੋਈ ਕੀਤੀ। ਇਹ ਵੀ ਗੱਲ ਦੇਖਣ ਵਿੱਚ ਆਈ ਆ ਕਿ ਪਿਛਲੇ ਦਿਨੀ ਦਸੰਬਰ ਚਾਰ ਨੂੰ ਜਿਹੜੀ ਇੱਕ ਦੁਬਈ ਦੇ ਅੰਦਰ ਦੁਨੀਆ ਭਰ ਦੇ ਦੇਸ਼ਾਂ ਦੀ ਇੱਕ ਮੀਟਿੰਗ ਹੋਈ ਸੀ, ਉਹਦੇ 'ਚ ਮੋਦੀ ਸਾਹਿਬ ਜਿਹੜੇ ਆ ਉਹ ਕਤਰ ਦੇ ਸ਼ੇਖ ਨੂੰ ਮਿਲੇ ਸਨ ਤੇ ਮਿਲਣ ਤੋਂ ਬਾਅਦ ਉਹਨਾਂ ਨੇ ਆਪਣੇ ਜਿਹੜਾ ਜਿਹੜਾ ਅਕਾਊਂਟ ਆ, ਸੋਸ਼ਲ ਅਕਾਊਂਟ, ਉਹਦੇ ਤੇ ਜ਼ਿਕਰ ਵੀ ਕੀਤਾ ਸੀ ਕਿ ਕਤਰ ਵਿੱਚ ਬੈਠੇ ਦੇ ਭਾਰਤੀ ਲੋਕਾਂ ਦੀ ਖੈਰ ਖਵਾਹੀ ਵੀ ਪੁੱਛੀ ਆ। ਬੜੀ ਚੰਗੀ ਗੱਲ ਆ ਜੇ ਅਸੀਂ ਆਪਦੇ ਦੇਸ਼ ਦੇ ਲੋਕਾਂ ਦੀ ਗੱਲ ਨਹੀਂ ਕਰਾਂਗੇ। ਪਰ ਮੈਨੂੰ ਹੈਰਾਨੀ ਇਸ ਗੱਲ ਦੀ ਹੈ ਕਿ ਜਿੱਥੇ ਅੱਜ ਇੱਕ ਸੰਤੁਸ਼ਟੀ ਦੀ ਖਬਰ ਹੈ, ਮੈਂ ਵਧਾਈ ਦਿੰਦਾ ਕਿ ਨਾ ਮੋਦੀ ਸਰਕਾਰ ਨੂੰ, ਉੱਥੇ ਇਸ ਗੱਲ ਦਾ ਅਫਸੋਸ ਵੀ ਹੈ ਬਹੁਤ ਵੱਡਾ ਕਿ ਜਿਹੜੇ ਕੱਟੜਵਾਦੀ ਮੁਸਲਮ ਦੇਸ਼ ਆ, ਉਹਨਾਂ ਨੇ ਇੱਕ ਬੜੀ ਗੰਭੀਰ ਕਿ ਦੋਸ਼ ਤਹਿਤ ਲੋਕਾਂ ਦੀ ਜਿਹੜੀ ਫਾਂਸੀ ਆ ਉਹਨਾਂ ਨੂੰ ਮਾਫ ਕਰ ਦਿੱਤਾ ਤੇ ਦੂਸਰੇ ਪਾਸੇ ਅੱਜ ਗਾਂਧੀ ਦਾ ਦੇਸ਼ ਕਹਾਉਣ ਵਾਲਾ, ਅੱਜ ਜਦੋਂ ਵੀ ਕਦੇ ਕੋਈ ਲੋਕ ਜਿਹੜੇ ਆ ਆਪਣੇ ਅਹੁਦਾ ਸੰਭਾਲਦੇ ਆ ਤੇ ਰਾਜਘਾਟ ਜਾ ਕੇ ਗਾਂਧੀ ਦੇ ਕਹਿੰਦੇ ਦੇ ਸਮਾਧ ਤੇ ਮੱਥੇ ਰਗੜਦੇ ਆ ਤੇ ਕਹਿੰਦੇ ਅਹਿੰਸਾ ਦੀ ਵੱਡੀ ਗੱਲ ਕਰਦੇ ਆ ਤੇ ਲੋਕਤੰਤਰ ਦਾ ਦਾਅਵਾ ਕਰਦੇ ਆ, ਇਸ ਦੁਨੀਆ ਦੇ ਅੰਦਰ ਇੱਕ ਵੱਡਾ ਲੋਕਤੰਤਰ ਆ, ਤਾਂ ਉਸ ਲੋਕਤੰਤਰ ਦੇ ਲੋਕ ਜਿਹੜੇ ਕਿ ਨਾਗਰਿਕ ਨੇ ਤੇ ਖਾਸ ਤੌਰ ਤੇ ਉਸ ਕੌਮ ਦੇ ਜਿਸ ਕੌਮ ਨੇ ਇਸ ਦੇਸ਼ ਲਈ ਖੂਨ ਦਿੱਤਾ ਆਪਣਾ, ਤੇ ਅੱਜ ਦੇਸ਼ ਦੀ ਸਰਹੱਦ ਤੇ ਆਪਣੀ ਦੇਸ਼ ਭਗਤੀ ਦਾ ਸਬੂਤ ਦਿੰਦਿਆਂ ਉਹ ਤਿਰੰਗਿਆਂ 'ਚ ਲਿਪਟ ਕੇ ਘਰਾਂ ਨੂੰ ਆ ਰਹੇ ਨੇ। ਪੰਜਾਬ ਦੇ ਅੰਦਰ ਹਰ ਨਵੀਂ ਸਵੇਰ ਐਸੀ ਕੋਈ ਖਬਰ ਆਉਂਦੀ ਆ। ਉਹਨਾਂ ਦੇ ਲਈ ਸਾਡਾ ਦੇਸ਼ ਫਿਕਰਮੰਦ ਨਹੀਂ ਹੈ। ਅੱਠ ਪਰਿਵਾਰਾਂ ਦੇ ਲਈ ਦੇਸ਼ ਨੇ ਜਿਹੜੀ ਚਾਰਾਜੋਈ ਕੀਤੀ ਆ, ਉਹ ਧੰਨਵਾਦ ਆ, ਪਰ ਲੱਖਾਂ ਜਿਹੜੇ ਸਿੱਖ ਨੇ ਉਹਨਾਂ ਦੀਆਂ ਭਾਵਨਾਵਾਂ ਦਾ ਕੀ ਕੀ ਕੋਈ ਅਰਥ, ਸ਼ਾਇਦ ਕੀ ਗੱਲ ਇਹ ਦੇਸ਼ ਨਹੀਂ ਸਮਝ ਰਿਹਾ। ਸੋ ਬੜਾ ਅਫਸੋਸ ਹੈ ਕਿ ਬੰਦੀ ਸਿੰਘ, ਖਾਸ ਤੌਰ ਤੇ ਬਲਵੰਤ ਸਿੰਘ ਜੀ ਰਾਜੋਆਣਾ, ਉਹਨਾਂ ਦਾ ਜਦੋਂ ਮਾਮਲਾ ਆਉਂਦਾ ਤੇ ਸਾਡੇ ਵੱਡੇ ਲੀਡਰ ਜਿਹੜੇ ਆ ਉਹ ਪਾਰਲੀਮੈਂਟ ਦੇ ਵਿੱਚ ਇਸ ਗੱਲ ਦੇ ਲਈ ਦੋ ਟੂਕ ਗੱਲ ਕਰ ਦਿੰਦੇ ਆ ਕਿ ਤੁਸੀਂ ਮਾਫ ਨਹੀਂ ਕੀਤੇ ਜਾ ਸਕਦੇ। ਸੋ ਬੜੀ ਹੈਰਾਨੀ ਦੀ ਗੱਲ ਆ। ਅੱਜ ਸਾਨੂੰ ਸਮਝਣਾ ਚਾਹੀਦਾ, ਜੇ ਇਹ ਦੇਸ਼ ਨੇ ਵਿਦੇਸ਼ੀ ਸਰਕਾਰ ਤੋਂ ਆਪਣੇ ਨਾਗਰਿਕਾਂ ਵਾਸਤੇ ਸਜ਼ਾ ਮਾਫੀ ਕਰਾਈ ਆ, ਤੇ ਮੈਨੂੰ ਇਹ ਲੱਗਦਾ ਕਿ ਕਿਉਂ ਨਹੀਂ ਇਸ ਦੇਸ਼ ਦੇ ਅੰਦਰ ਇਹ ਸਰਕਾਰ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਤੇ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਮਾਫੀ ਕਿਉਂ ਨਹੀਂ ਕਰ ਸਕਦੀ? ਇਹਦੇ ਵਿੱਚ ਹੁਣ ਜੇ ਕਹਿ ਲਈਏ ਤੇ ਇੱਕ ਮਨਸ਼ਾ ਜਿਹੜੀ ਕਿ ਚੰਗੀ ਨਹੀਂ ਹੈ। ਇੱਕ ਖਬਰ ਇਹ ਵੀ ਅਖਬਾਰ ਨੇ ਦਿੱਤੀ ਆ ਕਿ ਦੋ ਦੇਸ਼ਾਂ ਦੇ ਵਿੱਚ, ਭਾਰਤ ਤੇ ਕਤਰ ਦੇ ਵਿੱਚ ਆਪਸੀ ਸੰਵਾਦ ਵਧਾਉਣ ਲਈ, ਆਪਸੀ ਰਿਸ਼ਤੇ ਸੁਧਾਰਨ ਵਾਸਤੇ ਕੰਮ ਕੀਤਾ। ਤੇ ਮੈਨੂੰ ਅੱਜ ਲੱਗਿਆ ਕਿ ਸ਼ਾਇਦ ਇਹ ਵੀ ਸਵਾਲ ਬਣਦਾ ਕਿ ਸਿੱਖਾਂ ਨਾਲ ਇਹ ਜਿਹੜੀ ਦੇਸ਼ ਦੀ ਸਰਕਾਰ ਹੈ, ਇਹ ਰਿਸ਼ਤੇ ਸੁਧਾਰਨਾ ਨਹੀਂ ਚਾਹੁੰਦੀ? ਕੀ ਇਹਨਾਂ ਦੀ ਕੁਰਬਾਨੀ ਨੂੰ ਉਹ ਅਣਜਾਣਪੁਣੇ ਦੇ ਵਿੱਚ ਛੱਡ ਰਹੀ ਹੈ ਜਾਂ ਜਾਣ ਬੁੱਝ ਕੇ ਇਹਨਾਂ ਦੀ ਕੁਰਬਾਨੀ ਨੂੰ ਅਣਡਿੱਠ ਕਰ ਰਹੀ ਹੈ? ਸੋ ਮੈਨੂੰ ਲੱਗਦਾ ਕਿ ਅੱਜ ਦੁਨੀਆ ਭਰ ਦੇ ਅੰਦਰ ਕਤਰ ਤਾਂ ਇੱਕ ਛੋਟਾ ਜਿਹਾ ਦੇਸ਼ ਆ ਜਿਹੜਾ ਕਿ ਜਾਣਿਆ ਜਾਂਦਾ ਕਿ ਸਿਰਫ ਚਾਰ ਪੰਜ ਲੱਖ ਦੀ ਆਬਾਦੀ ਦਾ ਦੇਸ਼ ਆ, ਉਸ ਦੇ ਨਾਲ ਸੰਬੰਧ ਸੁਧਾਰਨਾ ਚਾਹੁੰਦੇ ਆ, ਪਰ ਅੱਜ ਦੁਨੀਆ ਭਰ ਦੇ ਅੰਦਰ ਕਰੋੜਾਂ ਸਿੱਖ ਜਿਹੜੇ ਬੈਠੇ ਆ, ਜਿਨ੍ਹਾਂ ਦੀਆਂ ਭਾਵਨਾਵਾਂ ਨੂੰ ਸਮਝਣ ਤੋਂ ਜਿਵੇਂ ਕਿ ਅਣਜਾਣ ਹੋ ਰਹੇ ਨੇ ਇਸ ਦੇਸ਼ ਦੇ ਲੋਕ। ਅੱਜ ਇਹ ਸਵਾਲ ਬਣਦਾ ਕਿ ਇਹ ਦੇਸ਼ ਜਾਂ ਮੋਦੀ ਸਰਕਾਰ ਜਾਂ ਉਹਨਾਂ ਦਾ ਤੰਤਰ ਕੀ ਸਿੱਖਾਂ ਨਾਲ ਸੰਬੰਧ ਸੁਧਾਰਨਾ ਨਹੀਂ ਚਾਹੁੰਦਾ, ਜਿਨ੍ਹਾਂ ਨੇ ਇਸ ਦੇਸ਼ ਦੇ ਕਾਨੂੰਨ ਦੇ ਮੁਤਾਬਕ ਆਪਣੀਆਂ ਸਜ਼ਾਵਾਂ ਤੋਂ ਵੱਧ ਸਜ਼ਾਵਾਂ ਕੱਟੀਆਂ? ਅੱਜ ਦੇਸ਼ ਦਾ ਕਾਨੂੰਨ ਉਹਨਾਂ ਨੂੰ ਮਾਫੀ ਦੇਣ ਵਾਸਤੇ ਜਿਹੜਾ ਦੋ ਟੂਕ ਜਵਾਬ ਦਿੰਦਾ, ਪਰ ਇੱਕ ਸਵਾਲ ਬਣ ਗਿਆ ਕਿ ਇਹ ਦੇਸ਼ ਜਿਹੜਾ ਕਤਰ ਦੇ ਉਸ ਸਰਕਾਰ ਤੋਂ, ਉਸ ਰਾਜੇ ਦੇ ਕੀਤੇ ਫੈਸਲੇ ਤੋਂ ਕੀ ਸਮਝੇਗਾ ਜਾਂ ਸਿੱਖਾਂ ਨਾਲ ਸੰਬੰਧ ਸੁਧਾਰਨ ਦਾ ਕੋਈ ਉਹਦਾ ਜਿਹੜਾ ਪ੍ਰੋਗਰਾਮ ਦਿਖਾਈ ਨਹੀਂ ਦਿੰਦਾ।